ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ Sahib Singh Virk, ਤੁਸੀਂ ਵੇਖ ਰਹੇ ਹੋ ਐਸਪੀ ਮੀਡੀਆ ਪੰਜਾਬ। ਦੋਸਤੋ, ਜਿਸ ਜਗ੍ਹਾ ਤੇ ਖੜੇ ਆ ਇੱਥੇ ਨਾ ਕੋਈ ਸੂਆ ਹੈ, ਨਾ ਕੋਈ ਕੱਸੀ ਹੈ, ਨਾ ਕੋਈ ਨਹਿਰ ਹੈ ਤੇ ਦਰਿਆ ਤਾਂ ਇੱਥੇ ਨੇੜੇ ਤੇੜੇ ਵੀ ਨਹੀਂ। ਪਰ ਇੱਥੇ ਜਿਹੜੇ ਹਾਲਾਤ ਨੇ ਉਹ ਬਦ ਤੋਂ ਬਦਤਰ ਨੇ, ਹੜ੍ਹ ਵਰਗੀ ਸਥਿਤੀ ਹੈ। ਇੱਕ ਹੋਰ ਦੱਸ ਦਈਏ ਕਿ ਪੰਜਾਬ ਦੀ ਕਾਫੀ ਉੱਚੀ ਜਗ੍ਹਾ ਹੈ ਜਿੱਥੇ ਕਦੇ ਵੀ ਹੜ੍ਹ ਆਏ ਹੀ ਨਹੀਂ। 1988 ਵੇਲੇ ਵੀ ਇੱਥੇ ਪਾਣੀ ਆਇਆ ਸੀ, ਪਰ ਉਸ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਸੀ ਹੋਇਆ। ਪਰ ਇਸ ਏਰੀਏ ਦੇ ਵਿੱਚ ਇਹ ਨਾਭਾ ਦੇ ਨੇੜੇ ਦੇ ਪੈਂਦੇ ਪਿੰਡ ਨੇ, ਜਿਵੇਂ ਬੌੜਾਂ ਖੁਰਦ, ਛੱਜੂ ਭੱਟ, ਇਸੇ ਤਰ੍ਹਾਂ ਹੀ ਲੋਹਾਰ ਮਾਜਰਾ, ਅੱਗੇ ਜੌਲੀਆਂ, ਅੱਗੇ ਸੰਗਰੂਰ ਸ਼ੁਰੂ ਹੋ ਜਾਂਦਾ ਹੈ। ਪਰ ਇੱਥੇ ਜਿਹੜੇ ਹਾਲਾਤ ਖਰਾਬ ਹੋਣ ਦੀ ਵਜ੍ਹਾ ਉਹ ਹੈਗਾ ਇੱਥੋਂ ਲੰਘਦਾ ਨਾਭੇ ਦਾ ਪਾਣੀ ਲੈ ਕੇ ਗੰਦਾ ਨਾਲਾ, ਜਿਸ ਦੀ ਸਫਾਈ ਦੇ ਨਾਮ ਦੇ ਉੱਪਰ ਹਰ ਸਾਲ ਲੱਖਾਂ ਰੁਪਏ ਦੇ ਟੈਂਡਰ ਪਾਸ ਕੀਤੇ ਜਾਂਦੇ ਨੇ। ਤੇ ਇਹ ਸਫਾਈ ਜਿਵੇਂ ਤੁਸੀਂ ਨਾਲ ਚੱਲਦੀ ਵੀਡੀਓ ਵੇਖ ਰਹੇ ਹੋ, ਜਦੋਂ ਝੋਨੇ ਲੱਗ ਚੁੱਕੇ ਸਨ, ਜੁਲਾਈ ਦੇ ਮਹੀਨੇ ਤੱਕ ਵੀ ਇਹ ਜਲ ਬੂਟੀ, ਇਹ ਜਲ ਕੁੰਭੀ ਇਸ ਦੇ ਵਿੱਚੋਂ ਸਾਫ਼ ਨਹੀਂ ਕੀਤੀ ਜਾਂਦੀ। ਪਤਾ ਨਹੀਂ ਇਸ ਦੇ ਵਿੱਚ ਕੀ, ਇਸ ਦੀ ਵਜ੍ਹਾ ਦਾ ਨਹੀਂ ਪਤਾ ਵੀ ਇਸ ਦੇ ਵਾਸਤੇ ਸਰਕਾਰ ਕੋਲ ਕੋਈ ਬਜਟ ਨਹੀਂ ਹੁੰਦਾ ਜਾਂ ਫਿਰ ਅਫਸਰਸ਼ਾਹੀ ਜਿਹੜਾ ਸਿਸਟਮ ਹੈ ਉਹ ਜਾਣਬੁੱਝ ਕੇ ਲੋਕਾਂ ਨੂੰ ਪਰੇਸ਼ਾਨ ਕਰਦਾ ਹੈ ਜਾਂ ਇੱਥੇ ਲਿਪਾ ਪੋਚੀ ਕਰਕੇ ਜਿਹੜਾ ਪੈਸਾ ਖੁਰਦ-ਬੁਰਦ ਕੀਤਾ ਜਾਂਦਾ। ਤੁਸੀਂ ਵੇਖ ਸਕਦੇ ਹੋ ਚੰਗੀ ਭਲੀ ਸੜਕ ਦਾ ਵੀ ਨਾਸ ਮਾਰ ਦਿੱਤਾ ਹੈ, ਜਿੱਥੇ ਕੋਈ ਆਮ ਬੰਦਾ ਵੀ ਆਣ ਕੇ ਵੇਖ ਸਕਦਾ ਕਿ ਇੱਥੇ ਪਾਣੀ ਚੜਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਤੇ ਤੁਹਾਨੂੰ ਗੰਦੇ ਨਾਲੇ ਦੀਆਂ ਤਸਵੀਰਾਂ ਦਿਖਾਉਂਦੇ ਆ ਤੇ ਤੁਸੀਂ ਪੁਲੀ ਵੇਖੋ ਜਿਹੜੀ ਪਿਛਲੀਆਂ ਸਰਕਾਰਾਂ ਸਨ, ਜੇ ਉਹ ਸਰਕਾਰਾਂ ਕੰਮ ਨਹੀਂ ਸਨ ਸਹੀ ਕਰਦੀਆਂ, ਇਸੇ ਕਾਰਨ ਤੋਂ ਹੀ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਬਦਲਿਆ ਤੇ ਇੱਕ ਨਵੀਂ ਪਾਰਟੀ ਲਿਆਂਦੀ ਬਦਲਾਅ ਦੇ ਨਾਮ ਦੇ ਉੱਪਰ ਕਿ ਇਹ ਸਰਕਾਰ ਕੁਝ ਚੰਗਾ ਕਰੇਗੀ। ਲੋਕਾਂ ਨੂੰ ਉਮੀਦਾਂ ਵੀ ਸਨ, ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਉਹ ਵਾਰ-ਵਾਰ ਕਹਿੰਦੇ ਨੇ ਕਿ ਪੂਰੇ ਪੰਜਾਬ ਦੀ ਅਸੀਂ ਤਸਵੀਰ ਬਦਲ ਦਿਆਂਗੇ। ਪਰ ਜੇਕਰ ਹੁਣ ਤੁਸੀਂ ਇਹ ਤਸਵੀਰਾਂ ਕੈਮਰੇ ਦੇ ਉੱਪਰ ਵੇਖੋ, ਇਹ ਗੰਦਾ ਨਾਲਾ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਧਰੋਂ ਸਾਹਮਣੇ ਉਹ ਨਾਭਾ ਸਾਈਡ ਵੱਲੋਂ ਗੰਦੇ ਨਾਲੇ ਦੀਆਂ ਪਹਿਲਾਂ ਤਸਵੀਰਾਂ ਵਿਖਾਈਆਂ ਜਾਣ। ਇਹ ਜਿਹੜਾ ਗੰਦਾ ਨਾਲਾ ਹੈ, ਠੀਕ ਇਸ ਜਗ੍ਹਾ ਦੇ ਉੱਪਰ ਤੁਸੀਂ ਇੱਕੋ ਸਮੇਂ ਦੇ ਉੱਪਰ ਅੱਜ ਬਰਸਾਤ ਦੇ ਦੌਰਾਨ ਵੀ ਤਸਵੀਰਾਂ ਵੇਖ ਰਹੇ ਹੋ ਤੇ ਕੁਝ ਸਮਾਂ ਪਹਿਲਾਂ ਜਦੋਂ ਝੋਨੇ ਲੱਗ ਚੁੱਕੇ ਸਨ, ਤੁਸੀਂ ਵੀਡੀਓ 'ਚ ਵੇਖ ਰਹੇ ਹੋ ਝੋਨਾ ਲੱਗਿਆ ਹੋਇਆ ਹੈ ਤੇ ਜਲ ਕੁੰਭੀ ਜਾਂ ਇਹ ਬੂਟੀ ਦੇ ਨਾਲ ਗੰਦਾ ਨਾਲਾ ਇਹ ਫੁੱਲ ਭਰਿਆ ਪਿਆ ਹੈ, ਜਿਹੜਾ ਕਿ ਆ ਹੁਣ ਜਾ ਕੇ ਬਰਸਾਤਾਂ ਜਦੋਂ ਕਾਫੀ ਪੈ ਚੁੱਕੀਆਂ ਨੇ, ਇਸ ਦਾ ਇੱਕ ਸਾਈਡ ਹੀ ਸਾਫ਼ ਕੀਤੀ ਗਈ ਹੈ। ਥੋੜ੍ਹਾ ਜਿਹਾ ਕੈਮਰਾਮੈਨ ਨੂੰ ਕਹਾਂਗੇ ਕਿ ਉਹ ਪਰਲੀ ਸਾਈਡ ਜਿਹੜੀ ਹੈ ਸਾਹਮਣੇ ਤੁਸੀਂ ਵੇਖ ਸਕਦੇ ਹੋ ਅਜੇ ਵੀ ਜਲ ਬੂਟੀ ਪਈ ਹੈ। ਤੇ ਇੱਥੇ ਆ ਪਿੰਡ ਦੇ ਨੌਜਵਾਨ ਨੇ ਕੁਛ ਨੇੜੇ ਜਿਨ੍ਹਾਂ ਦੇ ਖੇਤ ਨੇ, ਉਹਨਾਂ ਨੇ ਆ ਜਲ ਬੂਟੀ ਨੂੰ ਉਹ ਕੱਢਦੇ ਰਹਿੰਦੇ ਨੇ ਲਗਾਤਾਰ। ਜਿਹੜੀ ਇਹ ਫਸਦੀ ਹੈ, ਬਲੋਕੇਜ ਹੁੰਦੀ ਹੈ, ਤਾਂ ਇਹ ਛੋਟੀ ਜੀ ਪੁਲੀ ਜਿਹੜੀ ਹੈ ਅਜੇ ਤੱਕ ਸਰਕਾਰ ਨਹੀਂ ਬਣਾ ਸਕੀ, ਜਿਸ ਦੇ ਉੱਪਰੋਂ ਇੰਨੀ ਜ਼ਿਆਦਾ ਆਵਾਜਾਈ ਰਹਿੰਦੀ ਹੈ ਕਿ ਮੈਂ ਕਹਿਣਾ ਚਾਹਾਂਗਾ ਕਿ ਇਹ ਜਿਹੜੇ ਪਾਸੇ ਹੁਣ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਪਿੰਡ ਵੱਲੋਂ ਤਸਵੀਰਾਂ ਨੇ। ਇਹ ਪਿੰਡ, ਇਹ ਸਾਰੀ ਸੜਕ ਜਿਹੜੀ ਹੈ ਪਾਣੀ ਨਾਲ ਭਰੀ ਹੋਈ ਸੀ। ਜਿਵੇਂ ਤੁਸੀਂ ਇਹ ਤਸਵੀਰਾਂ ਵੇਖ ਸਕਦੇ ਹੋ, ਮੌਕੇ ਦੇ ਉੱਪਰ ਜੇਈ ਸਾਹਿਬ ਆਏ ਸਨ, ਜੇਈ ਮੈਡਮ ਆਏ ਸਨ, ਜਿਨ੍ਹਾਂ ਨੇ ਇਹ ਤਸਵੀਰਾਂ ਆਪਣੇ ਕੈਮਰੇ 'ਚ ਵੀ ਕੈਦ ਕੀਤੀਆਂ ਸਨ। ਉਹਨਾਂ ਨੇ ਬਕਾਇਦਾ ਐਸਡੀਓ ਗੁਲਾਟੀ ਸਾਹਿਬ ਨੇ ਨਾਭੇ ਤੋਂ, ਉਹਨਾਂ ਨੂੰ ਵੀ ਇਹ ਭੇਜੀਆਂ ਹਨ ਸਾਡੇ ਕੋਲ ਹੀ। ਅਸੀਂ ਮੈਡਮ ਜਿਹੜੇ ਜੇਈ ਨੇ ਉਹਨਾਂ ਦੀ ਵੀਡੀਓ ਵੀ ਨਾਲ ਲਾ ਦਿੱਤੀ ਹੈ। ਤੇ ਇਸ ਨਾਲੇ ਦੀ ਇਹ ਪੁਲੀ ਜਾਂ ਫਿਰ ਇਹ ਜਲ ਕੁੰਭੀ ਜਿਹੜੀ ਹੈ, ਜਲ ਬੂਟੀ ਜਿਹੜੀ ਹੈ, ਇਸ ਦੀ ਵਾਰ-ਵਾਰ ਚਰਚਾ ਹੁੰਦੀ ਹੈ। ਸੋ ਖੈਰ ਹੋ ਸਕਦਾ ਜਿੰਨੇ ਵੱਡੇ ਬਜਟ ਇੱਥੇ ਵਿਖਾਏ ਗਏ ਨੇ ਹਰ ਵਾਰ, ਕਿ ਉਹਨਾਂ ਦੀ ਜਾਂਚ ਵੀ ਹੋਣੀ ਚਾਹੀਦੀ ਹੈ। ਅਸੀਂ ਤਾਂ ਇਹ ਵੀ ਕਹਾਂਗੇ ਜਿਹੜੇ ਨਾਭੇ ਦੇ ਐਮਐਲਏ ਨੇ ਦੇਵਮਾਨ ਸਾਹਿਬ, ਬਹੁਤ ਚੰਗੇ ਨਿੱਘੇ ਸੁਭਾਅ ਦੇ ਮਾਲਕ ਨੇ। ਜੇਕਰ ਉਹਨਾਂ ਕੋਲ ਕੋਈ ਬਜਟ ਦੀ ਸਮੱਸਿਆ ਸੀ, ਪਰ ਹੁਣ ਜਦੋਂ ਵਾਰ-ਵਾਰ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਹਰ ਤਰ੍ਹਾਂ ਦੀ ਕੋਈ ਬਜਟ ਦੀ ਘਾਟ ਨਹੀਂ, ਤਾਂ ਉਹ ਇੱਕ ਪਹਿਲ ਦੇ ਆਧਾਰ ਤੇ ਇਸ ਪੁਲੀ ਨੂੰ ਬਣਾਉਣ ਜਿਹਦੇ ਨਾਲ ਪਾਣੀ ਦੀ ਬਲੋਕੇਜ ਜਾਂ ਇਹ ਜਲ ਕੁੰਭੀ ਜਿਹੜੀ ਬਲੋਕ ਹੋ ਜਾਂਦੀ ਹੈ, ਪਿੱਛੇ ਬਿਨਾਂ ਹੜ੍ਹ ਤੋਂ ਹੜ੍ਹਾਂ ਵਾਲੀ ਸਥਿਤੀ ਕਰ ਦਿੱਤੀ ਜਾਂਦੀ ਹੈ। ਕਿਉਂਕਿ ਅੱਜ ਪਾਣੀ ਉੱਤਰ ਚੁੱਕਿਆ, ਅਸੀਂ ਤੁਹਾਨੂੰ ਸਾਈਡਾਂ ਤੋਂ ਖੇਤਾਂ ਦਾ ਪਾਣੀ ਵੀ ਵਿਖਾ ਸਕਦੇ ਹਾਂ। ਇੱਥੇ ਕੁਝ ਨੌਜਵਾਨ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਨਾਮ ਕੀ ਤੁਹਾਡਾ?
ਮੇਰਾ ਨਾਮ ਮਹਿਕਦੀਪ ਸਿੰਘ ਹੈ ਜੀ।
ਮਹਿਕਦੀਪ ਸਿੰਘ, ਇਹ ਜਿਹੜੀ ਪੁਲੀ ਹੈ ਇਸ ਦੇ ਨਾਲ ਕੀ ਕੀ ਸਮੱਸਿਆ ਆਉਂਦੀ ਹੈ, ਕਦੋਂ ਕੁ ਦੀ ਬਣੀ ਹੋਈ ਹੈ?
ਇਹਨੂੰ ਹੀ ਪੁਲੀ ਨੂੰ ਸਾਡੇ ਜੰਮਣ ਤੋਂ ਪਹਿਲਾਂ ਦੀ ਬਣੀ ਹੋਈ ਆ ਵੀ ਸਾਡੇ ਪਿੰਡ ਦੇ ਜਿਹੜੇ ਦੱਸਦੇ ਨੇ ਲੋਕ ਵੀ ਇਹਨੂੰ ਘੱਟੋ ਘੱਟ 20-25 ਸਾਲ ਹੋ ਚੁੱਕੇ ਨੇ ਜੀ ਬਣੀ ਨੂੰ।
ਜੀ।
ਤੇ ਇਹਦੇ 'ਚ ਸਭ ਤੋਂ ਵੱਧ ਸਾਨੂੰ ਇਹ ਹੁੰਦਾ ਵੀ ਜਦੋਂ ਇੱਥੇ ਮੀਂਹ ਆਉਂਦਾ ਜੀ ਤੇ ਆਹ ਸਾਰੀ ਆ ਜਿਹੜੀ ਬੂਟੀ ਆ ਇਹ ਇੱਥੇ ਫਸ ਜਾਂਦੀ ਹੈ ਜੀ ਆ ਕੇ।
ਜੀ।
ਇਹ ਸਾਨੂੰ ਕੱਢਣੀ ਪੈਂਦੀ ਹੈ ਜੀ। ਇਹ ਵੀ ਜਿਵੇਂ ਆ ਥੋੜੇ ਟਾਈਮ ਪਹਿਲਾਂ ਮਸ਼ੀਨ ਲੱਗੀ ਸੀ ਇੱਥੇ ਕੱਢਣ ਵਾਸਤੇ, ਤੇ ਉਹ ਮਸ਼ੀਨ ਜਿੱਥੇ ਤੱਕ ਉਹਦੀ ਬਕਟ ਪਹੁੰਚਦੀ ਸੀ ਉਹ ਕੱਢ ਦਿੰਦੀ ਸੀ, ਤੇ ਅੱਗੇ ਜਿੱਥੇ ਰਹਿੰਦੀ ਸੀ ਉਹ ਸਾਰੀ ਬੂਟੀ ਉਹ ਦੇਖੋ ਜਿਵੇਂ ਉਹ ਪਿੱਛੇ ਸਾਰੀ ਰਹਿ ਗਈ ਜੀ।
ਹਾਂ ਹਾਂ, ਉਵੇਂ ਹੀ ਹੈ ਨਾ, ਵਿੱਚ ਉਵੇਂ ਹੀ ਹੈ।
ਤੇ ਉਹ ਬੂਟੀ ਜਦੋਂ ਮੀਂਹ ਆਉਂਦਾ ਸਾਰੀ ਇੱਥੇ ਆ ਕੇ ਫਸ ਜਾਂਦੀ ਆ, ਪਾਣੀ ਰੁਕ ਜਾਂਦਾ ਜੀ।
ਹਾਂ ਜੀ
ਉਹ ਨਾਲਾ ਫਿਰ ਉੱਤੋਂ ਦੀ ਆ ਜਾਂਦਾ ਤੇ ਸਾਰਾ ਪਾਣੀ ਪਿੰਡ 'ਚ ਵੜ ਜਾਂਦਾ ਜੀ ਉਧਰ ਨੂੰ।
ਜੀ। ਤੇ ਇੱਥੇ ਇੱਕ ਹੋਰ ਕਿਸਾਨ ਬਾਈ ਜੀ, ਤੁਹਾਡੀ ਇੱਥੇ ਖੇਤ ਪੈਂਦਾ ਇੱਧਰ ਕੋਈ?
ਹਾਂਜੀ ਹਾਂ।
ਜੀ, ਤੁਹਾਡੇ ਇੱਥੇ ਸਾਹਮਣੇ ਖੇਤ ਨੇ?
ਹਾਂ, ਸਾਹਮਣੇ ਸਾਡੇ ਖੇਤ ਹੈ।
ਤੁਸੀਂ ਫਿਰ ਇੱਥੋਂ ਜਾਂਦੇ ਕਿਵੇਂ, ਰਸਤਾ ਤੁਹਾਡੇ ਕੋਲ ਕਿਹੜਾ ਹੈ?
ਰਸਤਾ ਤਾਂ ਸਾਡਾ ਮੇਨ ਤਾਂ ਇਹੀ ਹੈ, ਬਲੋਕ ਹੋ ਜਾਂਦਾ ਜੀ।
ਇਹ ਮੈਂ ਕਹਿਣਾ ਚਾਹਾਂਗਾ ਕੈਮਰਾਮੈਨ ਨੂੰ ਮਾੜਾ ਜਿਹਾ ਇਹ ਰਸਤਾ ਦਿਖਾਇਆ ਜਾਵੇ। ਜਿਹੜੀ ਉਹ ਪਹਿਲਾਂ ਤਾਂ ਜਲ ਕੁੰਭੀ ਜਲ ਬੂਟੀ ਜਿਹੜੀ ਬੜੀ ਦੇਰ ਨਾਲ ਕੱਢੀ ਗਈ, ਤੇ ਉਸ ਤੋਂ ਬਾਅਦ ਚ ਉਹ ਇੱਥੇ ਇਸ ਤਰ੍ਹਾਂ ਸੁੱਟ ਦਿੱਤਾ ਜਾਂਦਾ, ਨਾ ਇਸ ਨੂੰ ਪੱਧਰਾ ਕਰਕੇ ਦਿੱਤਾ ਜਾਂਦਾ। ਤਾਂ ਇਹ ਉਹ ਕਿਸਾਨ ਹੀ ਸਮਝ ਸਕਦੇ ਨੇ ਜਿਨ੍ਹਾਂ ਦੀ ਇਹ ਸਮੱਸਿਆ ਖੜੀ ਹੋਈ ਹੈ। ਅੱਗੇ ਅਨੇਕਾਂ ਅਣਗਿਣਤ ਖੇਤ ਨੇਗੇ, ਹੋਰ ਬਹੁਤ ਕਿਸਾਨ ਨੇ ਜਿਨ੍ਹਾਂ ਦੇ ਇੱਧਰ ਖੇਤ ਪੈਂਦੇ ਨੇ। ਸੋ ਅਸੀਂ ਇਹੀ ਕਹਿਣਾ ਚਾਹਾਂਗੇ ਪ੍ਰਸ਼ਾਸਨ ਨੂੰ, ਖਾਸ ਕਰਕੇ ਜਿਹੜੇ ਸਾਡੇ ਐਮਐਲਏ ਨੇ ਗੁਰਦੇਵ ਸਿੰਘ ਦੇਵਮਾਨ, ਉਹ ਪਹਿਲ ਦੇ ਆਧਾਰ ਦੇ ਉੱਪਰ ਇਸ ਨੂੰ ਪੁਲੀ ਨੂੰ ਬਣਾਉਣ ਦਾ ਯਤਨ ਕਰਨ, ਕਿਉਂਕਿ ਜੇ ਪੁਲੀ ਬਣ ਜਾਂਦੀ ਹੈ ਤਾਂ ਇੱਥੇ ਲਗਭਗ ਜਿਹੜੀਆਂ ਨੇ 90% ਜਿਹੜੀਆਂ ਸਮੱਸਿਆਵਾਂ ਨੇ ਉਹ ਲਗਭਗ ਖਤਮ ਹੋ ਜਾਣਗੀਆਂ। ਤੇ ਮੈਂ ਤੁਹਾਨੂੰ ਇੱਕ ਵਾਰੀ ਫੇਰ ਚੱਲਦੇ ਚੱਲਦੇ ਇੱਧਰ ਇਹਦੀ ਪਾਣੀ ਦੀ ਤੁਹਾਨੂੰ ਗਤੀ ਵੀ ਵਿਖਾ ਦਿੰਦੇ ਆ ਕਿ ਪਾਣੀ ਇੱਥੋਂ ਕਿੰਨਾ ਜ਼ਿਆਦਾ ਬਾਹਰ ਜਾ ਰਿਹਾ। ਇਹ ਸਿਰਫ ਪਾਣੀ ਤੁਸੀਂ ਇੱਥੋਂ ਹੀ ਵੇਖ ਰਹੇ ਹੋ, ਇਸ ਤੋਂ ਦੁੱਗਣਾ ਪਾਣੀ ਜਿਹੜਾ ਹੈ ਉਹ ਪਿੱਛੇ ਇੱਧਰੋਂ ਹੀ ਚੱਲਦੇ। ਇੱਕੋ ਹੀ ਆਪਾਂ ਵਿਊ ਦੇ ਵਿੱਚ ਤੁਹਾਨੂੰ ਉਹ ਪਾਣੀ ਦਿਖਾ ਦਿੰਦਾ ਜਿਹੜਾ ਖੇਤਾਂ ਵਾਲਾ, ਜਿਹੜਾ ਉਹ ਨਾਭੇ ਤੋਂ ਸਿੱਧਾ ਜਿਹੜੀ ਆ ਤੁਸੀਂ ਸਾਹਮਣੇ ਤਸਵੀਰ ਵੇਖ ਰਹੇ ਹੋ, ਇਹ ਨਾਭੇ ਤੋਂ ਵਾਇਆ ਘਨੁੜਕੀ, ਬੌੜਾਂ ਕਲਾਂ, ਇਹਨਾਂ ਪਿੰਡਾਂ ਦੇ ਵਿੱਚੋਂ ਦੀ ਹੁੰਦਾ। ਅੱਗੇ ਸੜਕ ਹੈ ਪੱਕੀ, ਸੜਕ ਦੇ ਉੱਪਰ ਦੀ ਕ੍ਰੋਸ ਕਰਕੇ ਪਾਣੀ ਲੰਘ ਰਿਹਾ। ਤੇ ਇਹੀ ਹਾਲਾਤ ਇਸ ਸਾਈਡ ਤੋਂ ਜਿੱਧਰ ਇਹ ਗੰਦਾ ਨਾਲਾ ਹੈ, ਇੱਧਰ ਛੱਜੂ ਪੱਟ ਬਿੰਨਹਿੜੀ ਪਿੰਡ ਹੈ ਤੇ ਲੋਹਾਰ ਮਾਜਰੇ ਪਿੰਡ ਦੇ ਪਰਲੇ ਪਾਸਿਓਂ ਦੀ ਉੱਪਰੋਂ ਦੀ ਪਾਣੀ ਇਹ ਜਿਹੜਾ ਚੱਲ ਰਿਹਾ ਤੇ ਫਿਰ ਉੱਤੋਂ ਜਾ ਕੇ ਫਿਰ ਵਾਪਸ ਇਸੇ ਨਾਲੇ ਦੇ ਵਿੱਚ ਇਹ ਡਿੱਗਦਾ। ਸੋ ਇਹ ਅੱਗੇ ਜੇਕਰ ਸਰਕਾਰ ਥੋੜ੍ਹਾ ਜਿਹਾ ਤਵੱਜੋ ਦੇਵੇ ਇਸ ਕੰਮ ਨੂੰ। ਅੱਗੇ ਸੰਗਰੂਰ ਏਰੀਆ ਸ਼ੁਰੂ ਹੁੰਦਾ ਹੈ, ਜਿੱਥੇ ਕਿ ਬਹੁਤ ਵੱਡਾ ਗੰਦਾ ਨਾਲਾ ਜਿਹੜਾ ਭਲਵਾਨ ਤੇ ਹੋਰ ਕਈ ਪਿੰਡਾਂ ਨੂੰ ਜੋੜਦਾ, ਜਿਹੜਾ ਕਿ ਬਿਲਕੁਲ ਸੁੱਕਾ ਰਹਿੰਦਾ, ਹਰ ਵੇਲੇ ਉਹ ਲਗਭਗ ਖਾਲੀ ਹੁੰਦਾ। ਜੇ ਇਸ ਨੂੰ ਪੱਕਾ ਕਰਕੇ ਸਾਰੇ ਗੰਦੇ ਨਾਲੇ ਨੂੰ ਅੱਗੇ ਉਹਦੇ ਨਾਲ ਜੋੜ ਦਿੱਤਾ ਜਾਵੇ ਤਾਂ ਇਹ ਥੋੜ੍ਹੀ ਦੂਰੀ ਤੇ ਜਾ ਕੇ ਉਹ ਪਾਣੀ ਸੁੱਕ ਜਾਂਦਾ। ਗਰਮੀਆਂ ਦੇ ਦੌਰਾਨ ਤਾਂ ਪਾਣੀ ਉੱਥੇ ਪਹੁੰਚ ਹੀ ਨਹੀਂ ਸਕਦਾ। ਸੋ ਸਾਡੀ ਇੱਕ ਵਾਰੀ ਫੇਰ ਅਪੀਲ ਹੈ, ਕਹਿਣੀ ਚਾਹਾਂਗੇ ਪ੍ਰਸ਼ਾਸਨ ਨੂੰ ਵੀ ਕਿ ਉਹ ਪਹਿਲ ਦੇ ਆਧਾਰ ਦੇ ਉੱਪਰ ਜਿਹੜਾ ਇਹ ਵਾਲਾ ਪੁਲੀ ਹੈ ਇਸ ਨੂੰ ਬਣਾਉਣ। ਇੱਕ ਹੋਰ ਗੱਲ ਕਹਿਣੀ ਚਾਹਾਂਗੇ ਕਿ ਇੱਥੋਂ ਜਿੱਥੇ ਬਹੁਤ ਜ਼ਿਆਦਾ ਪਿੰਡਾਂ ਨੂੰ ਇਹ ਪੁਲੀ ਜੋੜਦੀ ਹੈ, ਬਹੁਤ ਜ਼ਿਆਦਾ ਇੱਥੇ ਆਵਾਜਾਈ ਹੈ, ਉਸ ਦੇ ਨਾਲ ਨਾਲ ਦੇਰ ਸਵੇਰੇ ਇੱਥੇ ਮਾਈਨਿੰਗ ਵਾਲੇ ਟਰੱਕ ਜਿਹੜੇ ਭਰ ਭਰ ਕੇ ਰੇਤੇ ਦੇ ਲੰਘਦੇ ਨੇ ਤੇ ਇਹ ਪਿੰਡ ਦੀ ਜਿਹੜੀ ਸੜਕ ਹੈ ਕਈ ਥਾਵਾਂ ਤੋਂ ਬੈਠੀ ਵੀ ਹੋਈ ਹੈ। ਜਿਵੇਂ ਤੁਸੀਂ ਇੱਥੋਂ ਵੇਖ ਸਕਦੇ ਹੋ ਟੁੱਟੀ ਹੋਈ, ਇਸੇ ਤਰ੍ਹਾਂ ਹੀ ਉਹ ਪਿੱਛੇ ਵੀ ਸੜਕ ਅਸੀਂ ਤੁਹਾਨੂੰ ਵਿਖਾ ਚੁੱਕੇ ਹਾਂ ਜਿਹੜੀ ਟੁੱਟੀ ਹੋਈ ਸੜਕ ਹੈਗੀ। ਸੋ ਇਸ ਪੁਲੀ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਬਣਾਉਣਾ ਚਾਹੀਦਾ ਹੈ। ਕੈਮਰਾਮੈਨ ਸੋਨੂ ਵਿਰਕ ਨਾਲ ਮੈਂ ਸਾਹਿਬ ਸਿੰਘ ਵਿਰਕ, ਨਾਭਾ। ਧੰਨਵਾਦ।